ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਬਲੌਗ ਬਾਰਿਸ਼ ਦੇ। ਕਿੰਨੀ ਕੁ ਬਾਰਿਸ਼ ਪੈ ਰਹੀ ਹੈ ਜੀ? ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਹੈ ਜੀ ਸਾਡੇ। ਮਿੰਟ ਬਾਅਦ ਬਾਰਿਸ਼ ਆ ਜਾਂਦੀ ਹੈ। 8-9 ਦਿਨ ਹੋ ਗਏ, ਪਾਣੀ ਪਾਣੀ ਕਰ ਛੱਡਿਆ ਬਾਰਿਸ਼ ਨੇ। ਆਪਣੇ ਪੈਣਾ ਸੀ ਲੈਂਟਰ, ਸ਼ਟਰਿੰਗ ਹੋਈ ਪਈ ਹੈ ਜੀ, ਬੱਲੀਆਂ ਵੀ ਬਹਿ ਚੁੱਕੀਆਂ ਨੇ। ਬਹੁਤ ਨੁਕਸਾਨ ਹੋ ਰਿਹਾ ਜੀ। ਦੇਖੋ ਜੀ, ਸਾਰੀ ਛੱਤ ਚੋ ਰਹੀ ਹੈ ਜੀ। ਪਾਣੀ ਪਾਣੀ ਹੋਇਆ ਪਿਆ, ਸਾਰੀ ਧਰਤੀ ਵਹਿ ਗਈ ਹੈ ਜੀ। ਦੇਖੋ, ਤੇੜਾਂ ਆ ਗਈਆਂ ਨੇ ਧਰਤੀ ਦੇ ਵਿੱਚ, ਮਿੱਟੀ ਵਹਿ ਵਹਿ ਕੇ ਸਾਰੀ। ਆਹ ਸਾਰੇ ਖਾਲੀਆਂ ਪਾ ਕੇ ਪਾਣੀ ਕੱਢਿਆ ਸੀਗਾ। ਰੋਜ਼ ਮੀਂਹ ਆ ਜਾਂਦਾ ਜੀ। 7-8 ਦਿਨ ਹੋ ਗਏ ਜੀ ਸ਼ਟਰਿੰਗ ਕੀਤੀ ਨੂੰ। ਸਰੀਏ ਦਾ ਜਾਲ ਬੱਝਾ ਪਿਆ, ਫਿਟਿੰਗ ਹੋਈ ਪਈ ਹੈ ਜੀ। ਲੈਂਟਰ ਪਾਉਣ ਵਾਲੀ ਲੇਬਰ ਆਈ ਸੀ, ਭੱਜ ਗਈ ਹੈ। ਮੀਂਹ ਦਾ ਕਰਕੇ ਲੈਂਟਰ ਨਹੀਂ ਪਿਆ ਜੀ। ਸਾਰੇ ਬਰਸਾਤ ਬਰਸਾਤ ਨੇ ਕੰਮ ਖਰਾਬ ਕਰ ਛੱਡਿਆ ਜੀ। ਇਹ ਦੇਖੋ ਹੁਣ ਕਿੰਨੇ ਦਿਨ ਦੀ ਝੜੀ ਲੱਗਦੀ ਹੈ ਜੀ। ਸਾਰੀ ਮਿੱਟੀ ਵਹਿ ਚੁੱਕੀ ਹੈ। ਪਰਮਾਤਮਾ ਕਰੋ ਮਿਹਰਾਂ ਦਾਤਾ ਜੀ ਸਭ ਤੇ, ਸਾਨੂੰ ਵੀ ਲੈਂਟਰ ਪਾਉਣ ਦੀ ਇਜਾਜ਼ਤ ਦਿਓ। ਬੱਲੀਆਂ ਵੀ ਨਿਕਲ ਨਿਕਲ ਕੇ ਸਾਈਡ ਤੇ ਹੋ ਗਈਆਂ ਨੇ, ਕਿਉਂਕਿ ਮਿੱਟੀ ਵਹਿੰਦੀ ਜਾਂਦੀ ਹੈ। ਮਿੱਟੀ ਵਹਿਣ ਕਾਰਨ ਆਹ ਦੇਖੋ, ਬੱਲੀਆਂ ਸਿਰੇ ਤੇ ਆ ਗਈਆਂ, ਆਹ ਢਿੱਲ ਲੂਜ਼ ਹੋ ਚੁੱਕੀਆਂ ਨੇ। ਬਰਸਾਤ ਹਟਣ ਦਾ ਨਾਮ ਨਹੀਂ ਲੈ ਰਹੀ। ਵਾਹਿਗੁਰੂ ਮਿਹਰਾਂ ਕਰੀਂ ਦਾਤਾ ਜੀ ਸਭ ਤੇ। ਬਾਹਰੋਂ ਦੇਖੋ ਜੀ, ਸਾਰੀ ਮਿੱਟੀ ਖੁਰ ਕੇ ਨੀਚੇ ਚਲੀ ਗਈ। ਪਾਣੀ ਪਾਣੀ ਹੋਇਆ ਪਿਆ ਸਾਰਾ ਚਾਰ ਚੁਫੇਰੇ। ਇੱਧਰ ਆਪਣੀ ਪਈ ਹੈ ਬਜਰੀ ਲੈਂਟਰ ਪਾਉਣ ਵਾਸਤੇ। ਇਹਦੇ ਵਿੱਚ ਵੀ ਪਾਣੀ ਬਹੁਤ ਜ਼ਿਆਦਾ ਸੀਗਾ, ਮੋਟਰ ਲਾ ਕੇ ਕੱਢਿਆ ਹੋਇਆ। ਬੱਦਲ ਪੂਰੇ ਬਣੇ ਹੋਏ ਨੇ। ਇਹ ਸਾਹਮਣੇ ਆਪਣਾ ਗੁਰਦੁਆਰਾ ਸਾਹਿਬ ਹੈ ਜੀ, ਉੱਥੇ ਮੋਟਰ ਲਾਈ ਹੋਈ ਅਸੀਂ, ਮੋਟਰ ਦੇ ਨਾਲ ਪਾਣੀ ਕੱਢੀਦਾ ਜੀ। ਅੱਜ ਦਾ ਵਿਊ ਬਹੁਤ ਵਧੀਆ, ਵੈਸੇ ਤਾਂ ਠੰਡਾ ਮੌਸਮ ਹੋਇਆ ਪਿਆ, ਪਰ ਬਰਸਾਤ ਕਿਸਾਨਾਂ ਨੂੰ ਬਹੁਤ ਤੰਗ ਕਰਦੀ ਪਈ ਹੈ ਜੀ। ਪੰਜਾਬ ਦੇ ਹਾਲਾਤ ਬਹੁਤ ਬੁਰੇ ਹਾਲ ਕੀਤੇ ਹੋਏ ਨੇ ਪਾਣੀ ਨੇ। ਆਹ ਦੇਖੋ ਜੀ, ਖੱਡੇ ਪੈ ਚੁੱਕੇ ਨੇ ਸਾਰੇ, ਪਾਣੀ ਪਾਣੀ ਹੋਇਆ ਪਿਆ। ਇੰਨੀ ਤੇਜ਼ ਕੱਲ੍ਹ ਬਰਸਾਤ ਪਈ, ਅੱਜ ਕਿਣਮਿਣ ਲੱਗੀ, ਝੜੀ ਲੱਗੀ ਹੈ ਜੀ। ਪਰਮਾਤਮਾ ਸਭ ਦਾ ਭਲਾ ਕਰੇ। ਆਹ ਦੇਖੋ ਜੀ, ਸਾਰੀ ਰੁੜ੍ਹ ਗਈ ਮਿੱਟੀ, ਇੰਨੀ ਤੇਜ਼ ਬਾਰਿਸ਼ ਸੀਗੀ। ਇਹ ਆਪਣੇ ਘਰ ਦਾ ਵਿਊ ਹੈ ਜੀ। ਲੈਂਟਰ ਪੈਣਾ ਸੀਗਾ, ਲੈਂਟਰ ਹਾਂ, 7-8 ਦਿਨ ਹੋ ਚੁੱਕੇ ਆ ਜੀ ਸ਼ਟਰਿੰਗ ਹੋਈ ਨੂੰ। ਬਰਸਾਤ ਹਟਣ ਦਾ ਨਾਮ ਨਹੀਂ ਲੈ ਰਹੀ।
ਵਾਹਿਗੁਰੂ ਮਿਹਰਾਂ ਕਰੀਂ ਦਾਤਾ ਜੀ, ਹਟਾ ਦਿਓ ਮੀਂਹ। ਆਹ ਸਾਰੀਆਂ ਇੱਟਾਂ ਖਰਾਬ ਹੋ ਗਈਆਂ ਜੀ, ਜਾਲਾ ਬਣ ਗਿਆ ਸਾਰੀਆਂ ਇੱਟਾਂ ਤੇ। ਇੱਧਰ ਆਪਣੀ ਬਜਰੀ ਪਈ ਹੋਈ ਹੈ ਜੀ। ਇਹ ਰੇਤਾ ਸੀ, ਸਾਰੀ ਡੁੱਬ ਗਈ। ਹੁਣ ਆਹ ਮੋਟਰ ਲਾ ਕੇ ਆਪਾਂ ਪਾਣੀ ਕੱਢ ਰਹੇ ਹਾਂ ਜੀ। ਇੱਧਰ ਆਪਾਂ ਪੱਠੇ ਬੀਜੇ ਹੋਏ ਨੇ। ਇਹ ਸਾਡਾ ਗੁਰਦੁਆਰਾ ਸਾਹਿਬ ਹੈ ਜੀ। ਵਾਹਿਗੁਰੂ ਮਿਹਰਾਂ ਕਰੀਂ ਦਾਤਾ ਜੀ ਸਭ ਤੇ, ਬਖਸ਼ੋ ਦਾਤਾ ਜੀ, ਕੋਈ ਗਲਤੀਆਂ ਭੁੱਲਾਂ ਚੁੱਕਾਂ ਹੋਈਆਂ ਨੇ, ਹਟਾ ਦਿਓ ਮੀਂਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਅਜੇ ਵੀ 3-4 ਦਿਨ ਦੀ ਝੜੀ ਲੱਗਣੀ ਹੈ ਕਹਿੰਦੇ। ਚਲੋ, ਪਰਮਾਤਮਾ ਦਾ ਭਾਣਾ ਜੋ ਵੀ ਹੈ ਮੰਨਣਾ ਪੈਣਾ ਜੀ। ਆਹ ਦੇਖੋ ਜੀ, ਆਪਣੇ ਇੱਕ ਬੈਠੀ ਚਿੜੀ ਬਾਰਿਸ਼ ਤੋਂ, ਬਾਰਿਸ਼ ਕਰਕੇ। ਇੱਧਰ ਬੈਠਾ ਜੀ ਕਬੂਤਰ ਲਾਟੂ ਦੇ ਉੱਤੇ, ਇੱਧਰ ਲਾਟੂ ਤੇ ਬੈਠੀ ਚਿੜੀ। ਇਹ ਹੈਗਾ ਜੀ ਆਪਣੇ ਨਵੇਂ ਘਰ ਦਾ ਵਿਊ। ਇੱਥੋਂ ਮੇਨ ਐਂਟਰੀ ਹੈ ਜੀ। ਇਹ ਡਰਾਇੰਗ ਰੂਮ ਬਣ ਗਿਆ ਜੀ। ਉੱਧਰ ਪੋਰਚ ਹੈ ਜੀ, ਇੱਕ ਪੋਰਚ ਐਂਟਰੀ ਹੈ, ਇੱਥੇ ਪੌੜੀ ਚੜ੍ਹੇਗੀ ਸਾਹਮਣੇ ਜੀ। ਇਹ ਆਪਣੀ ਮੇਨ ਐਂਟਰੀ ਦੀ ਗਲੀ ਹੈ ਜੀ। ਮੀਂਹ ਬਹੁਤ ਜ਼ੋਰਾਂ 'ਚ ਪੈ ਰਿਹਾ ਜੀ ਉੱਧਰ ਉੱਪਰ ਡੇਰੇ ਵੱਲ। ਬਰਸਾਤ ਤਾਂ ਇੰਨੀ ਘੁਲੀ ਪਈ ਹੈ ਜੀ। ਆਹ ਰੇਤਾ ਸਟਾਈ ਪਈ ਆਪਣੀ ਜੀ। ਸੀਮਟ ਆਉਣਾ ਸੀ, ਸੀਮਟ ਨੂੰ ਜਵਾਬ ਦਿੱਤਾ ਜੀ। ਇੱਧਰ ਅੱਗੇ ਨੇ ਆਪਣੇ ਮੱਝਾਂ ਦਾ ਬਰਾਂਡਾ ਜੀ। ਇੱਧਰ ਗਾਈਂ ਔਰ ਮੱਝ ਬੱਝੀ, ਇੱਕ ਕੱਟੀ ਹੈ ਜੀ। ਇੱਥੇ ਲਾਤਾ ਜੀ ਆਪਾਂ ਟੋਕਾ, ਨਵਾਂ ਬਣਾਇਆ, ਕਮਰਾ ਵੀ ਡਿੱਗ ਗਿਆ ਸੀਗਾ। ਠੀਕ ਹੈ ਜੀ। ਇਹ ਆਪਣੀ ਰੇਹੜੀ ਆ ਇੱਟਾਂ ਵਾਲੀ। ਇਹ ਆਪਣੀ ਘਰ ਦੀ ਮੇਨ ਸੜਕ, ਮੇਨ ਐਂਟਰੀ। ਇੱਥੇ ਆਪਾਂ ਲਗਾਇਆ ਜੀ ਨਵਾਂ ਬੋਰ, ਇੱਥੇ ਲਗਾਇਆ ਸੀ। ਇਹ ਸਾਡੇ ਨਿੰਬੂਆਂ ਦਾ ਬੂਟਾ ਜੀ, ਪੇਡਾ ਜੀ, ਦੋ ਪੇਡੇ ਅਮਰੂਦਾਂ ਦੇ ਆ ਜੀ। ਤੇ ਅਮਰੂਦ ਬਹੁਤ ਵਧੀਆ ਲੱਗਦੇ ਨੇ, ਹੁਣ ਥੋੜ੍ਹੇ ਹੀ ਰਹਿ ਚੁੱਕੇ ਨੇ। ਐਤਕੀਂ ਅਮਰੂਦ ਬਹੁਤ ਖਰਾਬ ਹੋਇਆ, ਮੌਸਮ ਕਰਕੇ ਕਾਣੇ ਪੈ ਚੁੱਕੇ ਆ। ਅਮਰੂਦ ਲੱਗੇ ਬਹੁਤ ਨੇ, ਅਜੇ ਵੀ ਕੱਚੇ ਰਹਿ ਗਏ ਨੇ। ਇੱਥੇ ਆਪਣੇ ਘਰ 'ਚ ਬਾਹਰਲੀ ਸਾਈਡ ਹੈਗੀ ਤੂੜੀ ਡੰਗਰਾਂ ਵਾਸਤੇ, ਉਹ ਵੀ ਬਾਰਿਸ਼ ਨੇ ਖਰਾਬ ਕਰ ਦਿੱਤੀ। ਦੇਖੋ ਜੀ ਮੀਂਹ ਕਿੱਦਾਂ ਪੈ ਰਿਹਾ ਜੀ, ਮੀਂਹ ਹਟਣ ਦਾ ਨਾਮ ਨਹੀਂ ਲੈ ਰਿਹਾ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਉਹ ਸਾਡੇ ਚਾਚਾ ਜੀ ਦਾ ਘਰ ਹੈ ਜੀ। ਉਹ ਸਾਡੇ ਚਾਚਾ ਜੀ ਦੀ ਕੋਠੀ ਹੈ। 2 ਸਾਲ ਪਹਿਲਾਂ ਐਕਸੀਡੈਂਟ ਹੋ ਗਿਆ ਸੀਗਾ ਜੀ, ਟਰੱਕ ਥੱਲੇ ਆਣ ਕੇ ਚਾਚਾ ਚਾਚੀ ਪੂਰੇ ਹੋ ਗਏ ਸੀ, ਉਹਨਾਂ ਦੀ ਕੋਠੀ ਹੈ। ਉਹ ਮੇਰੇ ਸਾਂਢੂ ਸਾਹਿਬ ਦੀ ਕੋਠੀ ਹੈ ਜੀ ਸਾਹਮਣੇ। ਇੱਧਰ ਹੈਗੀ ਜੀ ਕੋਠੀ ਸਾਡੇ ਚਾਚਾ ਜੀ ਦੀ। ਇੱਧਰ ਆਪਣਾ ਸਮਾਨ ਪਿਆ ਜੀ ਸਾਰਾ, ਸਰੀਆ ਸੁਰੀਆ ਜੋ ਵੀ ਚੁਗਾਠਾਂ ਚੁਗੂਠਾਂ ਜੀ। ਇਹ ਚਾਚਾ ਜੀ ਸਾਡੇ ਪੂਰੇ ਹੋ ਗਏ ਸੀ ਟਰੱਕ ਦੇ ਥੱਲੇ ਆ ਕੇ, ਉਹਨਾਂ ਦਾ ਬੇਟਾ ਇਕੱਲਾ ਹੀ ਰਹਿ ਗਿਆ ਜੀ। ਠੀਕ ਹੈ ਜੀ। ਇਹ ਆਪਣੀਆਂ ਇੱਟਾਂ ਪਈਆਂ ਹੋਈਆਂ ਜੀ। ਮੌਸਮ ਬਹੁਤ ਵਧੀਆ ਜੀ। ਆਪਾਂ ਬਸ ਉੱਦਾਂ ਹੀ ਘਰੋਂ ਨਿਕਲ ਆਏ। ਦੇਖੋ ਸਾਡਾ ਵਿਊ। ਵੀਡੀਓ ਕਮੈਂਟ ਔਰ ਸ਼ੇਅਰ ਕਰ ਦਿਓ ਜੀ ਸਾਰੇ ਜਣੇ। ਬਿਜਲੀ ਚੱਲਦੀ ਪਈ ਹੈ ਜੀ। ਇਹ ਆਪਣਾ ਘਰ ਦਾ ਬੋਰ ਹੈ ਜੀ। ਇੱਥੇ ਅੰਬਾਂ ਦਾ ਪੇਡਾ ਲੱਗਾ ਹੋਇਆ ਜੀ। ਇਹ ਤਰੇਕਾਂ ਨੇ ਜੀ। ਇਹ ਆਪਣੇ ਹਰਿਆਲੀ ਬਹੁਤ ਹੈ ਜੀ ਘਰਾਂ ਦੇ ਲਾਗੇ ਲਾਗੇ। ਬਾਰਿਸ਼ ਬੂੰਦਾ ਬਾਂਦੀ ਹੋ ਰਹੀ ਹੈ ਜੀ ਪੂਰੀ, ਕਿਨਮਿਨ ਕਿਨਮਿਨ ਚੱਲਦੀ ਪਈ ਹੈ। ਹੁਣ ਆਪਾਂ ਲੈ ਕੇ ਚੱਲਦੇ ਹਾਂ ਜੀ ਤੁਹਾਨੂੰ ਘਰ, ਮੈਂ ਮੇਨ ਐਂਟਰੀ ਘਰ ਦੀ। ਬਰਸਾਤ ਪੈ ਰਹੀ ਹੈ ਜੀ। ਹੁਣ ਆਪਾਂ ਚੱਲ ਪਏ ਜੀ ਘਰ ਨੂੰ। ਬਰਸਾਤ ਪੈ ਰਹੀ ਹੈ, ਮੌਸਮ ਬਹੁਤ ਵਧੀਆ ਹੈ, ਪਰ ਖਰਾਬ ਵੀ ਕਰਦੀ ਹੈ ਕਿਨਮਿਨ ਜ਼ਿਆਦੀ। ਪੈ ਕੇ ਹਟ ਜੇ, ਕੋਈ ਦਿੱਕਤ ਨਹੀਂ। ਵਾਹਿਗੁਰੂ ਵਾਹਿਗੁਰੂ। ਆ ਗਏ ਜੀ ਆਪਾਂ ਘਰ। ਦੇਖੋ ਜੀ, ਪਾਣੀ ਪਾਣੀ ਹੋਇਆ ਪਿਆ। ਇਹ ਆਪਣਾ ਇੱਕ ਕਮਰਾ ਜੀ, ਇਹਦੇ 'ਚ ਸਮਾਨ ਰੱਖਿਆ ਸਾਰਾ। ਇੱਧਰ ਹੈਗੀ ਆਪਣੀ ਕਿਚਨ, ਸਾਰਾ ਸਮਾਨ ਇੱਥੇ ਪਿਆ ਜੀ। ਇੱਕ ਕਮਰਾ ਜੀ ਬਸ, ਉਹਦੇ ਵਿੱਚ ਹੀ ਗੁਜ਼ਾਰਾ ਕਰਦੇ ਪਏ ਹਾਂ ਜੀ। ਇਹ ਲੱਗਾ ਏਸੀ। ਸਾਰੇ ਕਮਰੇ ਢਾਹ ਕੇ ਨਵੇਂ ਬਣਾਏ ਸੀਗੇ। ਠੀਕ ਹੈ ਜੀ। ਹੁਣ ਦੇਖੋ ਜੀ, ਟੋਏ ਪਾ ਤੇ ਮੀਂਹ ਨੇ, 7-8 ਦਿਨ ਹੋ ਚੁੱਕੇ ਨੇ, ਪਾਣੀ ਪਾਣੀ ਕੀਤਾ ਪਿਆ। Thank you ਜੀ, ਧੰਨਵਾਦ ਵਲੋਗ ਦੇਖਣ ਵਾਸਤੇ। ਸ਼ੇਅਰ ਕਰਿਓ, ਕਮੈਂਟ ਕਰਿਓ ਜੀ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ। ਅਸੀਂ ਵੀਡੀਓ ਅੱਜ ਪਾਵਾਂਗੇ ਬਣਾ ਕੇ। Thank you, ਧੰਨਵਾਦ ਬਹੁਤ ਬਹੁਤ। Bye bye, thank you, bye bye, bye bye ਜੀ।